ਕਰਾਰ ਲਗੇ ਹੁਣ ਤੱਕ ਲਗਦਾ 8-9 ਰਾਉਂਡ ਹੋ ਚੁੱਕੇ ਨੇ ਤੇ ਲੀਡ ਸਾਡੀ ਉਵੇਂ ਦੀ ਉਵੇਂ ਉੱਤੀ ਹੈ ਪਰਮਾਤਮਾ ਮਿਹਰ ਕਰਨ ਤੇ ਲੀਡ ਆਪਣੀ ਵਧੀ ਜਾ ਲੱਗਦਾ 2022 ਵਾਲਾ ਰਿਕਾਰਡ ਟੁੱਟੂਗਾ 2022 ਹੁਣ ਤਾਂ ਮੇਰੇ ਮਨ ਨੇ ਤੋੜ ਦੇਣਾ ਗੱਡੀ ਹੋਰਾਂ ਦੇਖੋ ਉਵੇਂ ਮੇਰੀ ਜਿਆਦਾ ਤਗੜੀ ਰੰਦਾ ਹੋ ਸੋ ਇਹ ਲੀਡ ਦਾ ਜੋ ਜਿਸ ਤਰੀਕੇ ਨਾਲ ਅਸੀਂ ਸਿਰੇ ਗੱਲ ਕਰਦੇ ਪਏ ਸੀ ਕਿ ਸਰਕਾਰ ਦਾ ਸੱਚਾ ਢੰਗ ਹੈਗਾ ਹੈ ਲਗਾਤਾਰ ਲੀਡ ਹੋ ਰਹੀ ਹੈ ਦੇਖੋ ਜੀ ਤੱਕਾ ਜਿੰਨਾ ਮਰਜ਼ੀ ਕਰ ਲੈਣ ਪਰ ਲੋਕ ਜਦੋਂ ਆਪਣਾ ਮਨ ਬਣਾ ਲੈਂਦੇ ਆ ਇਹੋ ਜੀ ਬਦਮਾਸ਼ੀ ਤੋਂ ਕਿਉਂਕਿ ਲੋਕਾਂ ਦੇ ਘਰਾਂ 'ਚ ਵੜ-ਵੜ ਕੇ ਇਹ ਇਸ ਤੋਂ ਬਾਅਦ ਕੇਸ ਵੀ ਕਰੂੰਗਾ ਮੈਂ ਖੁਦ ਕਰੂੰਗਾ ਕਿ ਲੋਕਾਂ ਦੇ ਘਰਾਂ 'ਚ ਵੜ-ਵੜ ਕੇ ਬਦਮਾਸ਼ਾਂ ਨੂੰ ਬਦਮਾਸ਼ਾਂ ਦੀਆਂ ਮਾਵਾਂ ਨੂੰ ਸਾਡੇ ਲੋਕਾਂ ਨੂੰ ਧੱਕੇ ਨਾਲ ਸਾਰੇ ਪਰੂ ਸਾਡੇ ਕੋਲ ਇੱਕ ਜਦੋਂ ਕੈਮਰੇ ਸਾਰਿਆਂ ਦੇ ਘਰੇ ਲੱਗੇ ਹੁੰਦੇ ਧੱਕੇ ਨਾਲ ਵੋਟਾਂ ਪਾਉਣ ਦੀ ਕੋਸ਼ਿਸ਼ ਕਰਦੇ ਸੀ ਪਰ ਲੋਕਾਂ ਨੇ ਇਹਦਾ ਸਭ ਤੋਂ ਵੱਡਾ ਮੂੰਹ ਤੋੜ ਜਵਾਬ ਦਿੱਤਾ ਕਿਵੇਂ ਜਤੂ ਲੱਗ ਦੇਖਦਾ ਕੀ ਕੰਮ ਕਰੀ ਜਾਂਦੇ ਹੋ ਜਤੂ ਦਾ ਕਾਰਨ ਹੈ ਜੀ ਮੇਰੀ ਮਦਰ ਹੋਰਾਂ ਦੀ ਹਲੀਮੀ ਤੇ ਉਹਨਾਂ ਦਾ ਪਿਆਰ ਏ ਸਲਕੇ ਦਾ ਗੁਰਦੀਪ ਸਿੰਘ ਦਾ ਅਕਤਰ ਮੁੱਛਾਂ ਨੂੰ ਵਟ ਦਿੰਦੇ ਸੀ ਕਿ ਜਦੋਂ ਪ੍ਰਚਾਰਤ ਜਾਂਦੇ ਸੀ ਕਿ ਅਸਤਨ ਵੋਟਾਂ ਦੇ ਜਦੋਂ ਬਾਦ ਵੀ ਹੋਇਆ ਉਦੋਂ ਵੀ ਮੁੱਛਾਂ ਦੇ ਵਟ ਦੇ ਕੇ ਕਹਿੰਦੇ ਸੀ ਕਿ ਇੱਧਰ ਕੋਈ ਨਹੀਂ ਖੜਦਾ ਉਹ ਮੈਂ ਸੁਣੀ ਸੀ ਉਹ ਕਹਿੰਦੇ ਜੱਟ ਦੇ ਪੱਲੇ ਮੁੱਛੀ ਹੈ ਉਹਨਾਂ ਨੂੰ ਕੋਈ ਹੁਣ ਪੱਲੇ ਮੁੱਛੀ ਨਹੀਂ ਕਹਿੰਦੇ ਨਹੀਂ ਮੁੱਛਾ ਦਾਂ ਮੁੱਛਾ ਤੇ ਅੱਜ ਵੀ ਇਸ ਮਾਰਨਿੰਗ ਦੀ ਪੱਗ ਦੇ ਪੱਗ ਲਾਉਂਦੇ ਆ ਉਹਦੀ ਅਸ਼ੁਰਲਟੀ ਪੈ ਗਈ ਲੱਗਦੀ ਨਹੀਂ ਬਦਮਾਸ਼ੀ ਉੱਠਨੀ ਬਦਮਾਸ਼ੀ ਮੇਰੀ ਵੀ ਗੱਲ ਸੁਣੋ ਬਦਮਾਸ਼ੀ ਆਮ ਲੋਕਾਂ ਦੇ ਅੱਖੇ ਚਲਾ ਸਕਦੇ ਹੁੰਦੇ ਪਰ ਜਦੋਂ ਕਾਂਗਰਸੀਆਂ ਸਾਡੇ ਨਾਲ ਟਕੜਾ ਹੋਵੇ ਰੰਧਾਵਾ ਸਰਗਾ ਤੇ ਆਪੇ ਦਿਲ ਵੀ ਟਕੜਾ ਰੰਦਾ ਤੇ ਇਹੋ ਜਿਹੀ ਬਦਮਾਸ਼ੀ ਨੂੰ ਇੱਕ ਬੰਦਾ ਨਹੀਂ ਇਹਨਾਂ ਦਾ ਕਈ ਤੇ ਕਿਆ ਕਰ ਹੁਣ ਸ਼ਰਮ ਵੀ ਸ਼ੁਰੂ ਆ ਜੀ ਨਹੀਂ ਜੀ ਅਸੀਂ ਵੇਖੋ 2 ਵਜੇ ਤੱਕ ਪਤਾ ਲੱਗੂ ਸਰ ਪਹਿਲੇ ਪਹਿਲੇ ਦੋ ਸੀਐਮ ਇਹਦਾ ਸਾਹਿਬ ਜੀ ਦੋ ਸੀਐਮ ਵੀਐਮਐਲ ਤੇ ਪੰਜ ਮੰਤਰੀ ਮੇਰੀ ਮਾਂ ਨੂੰ ਹਰਾ ਨਹੀਂ ਲੱਗੇ ਪਰ ਹਰਦੀ ਨਹੀਂ ਇਹਨਾਂ ਦੇ ਨਾਲ ਗੁੰਡੇ ਵੀ ਜੜੋ ਜੀ ਜਿੰਨੇ ਸੀਐਮ ਐ ਉਹਨਾਂ ਦੇ ਨਾਲ ਗੁੰਡੇ ਵੀ ਆ ਉਹਨਾਂ ਦੇ ਨਾਲ ਬਲਾਤਕਾਰੀ ਆਦਮੀ ਆ ਜਿਨ੍ਹਾਂ ਨੂੰ ਜਿਹਦੇ ਵੱਲੋਂ ਇਹਨਾਂ ਨੇ ਵੋਟਾਂ ਪਾਈਆਂ ਨਾਲ ਇਹਨਾਂ ਦੇ ਜਿਹੜੇ ਸ਼ਰਾਬ ਦੀਆਂ ਪੇਟੀਆਂ ਇਹਨਾਂ ਦੇ ਸ਼ਰਾਬ ਦੇ ਟਰੱਕ ਸਾਰਾ ਕੁਝ ਸਾਰਾ ਜੋਰ ਲੱਗਿਆ ਇਹਨਾਂ ਨੂੰ ਲਾਸਟ ਐਵਰੀ ਵੀ ਆਪਾਂ ਭਾਈ ਦੀ ਜਿਹੜੀ ਰਿਜ਼ਲਟ ਸੀ ਉਦੋਂ ਸਕੂਲਵੇ ਰੌਂਟ ਤੱਕ ਵੇਟ ਕਰਦੇ ਸੀ ਸ਼ਾਇਦ ਮੈਨੂੰ ਲੱਗਦਾ ਅੱਜ ਵੀ ਇਦਾਂ ਦਾ ਇੰਸ਼ੁਰੈਂਸਰ ਵੀ ਇਹ ਫੇਰਾ ਬਣਾ ਨਾ ਖਲਕਈ ਐਵੇਂ ਦਾ ਇੱਥੇ ਲੜਾਈ ਹਮੇਸ਼ਾ ਸਟਰੋਂਗ ਰਹਿੰਦੀ ਹੁੰਦੀ ਐ ਭਾਈ ਇਲੈਕਸ਼ਨ ਐ ਤੇ ਇਹਨਾਂ ਨੂੰ ਪੂਰੀ ਤੱਕ ਇਹਨਾਂ ਦੀਆਂ ਚੀਕਾਂ ਨਿਕਲੀਆਂ ਹੋਈਆਂ ਕਿ ਇੰਨਾ ਤਗੜਾ ਹਲਕਾ ਡੇਰ ਬਪਾ ਨਾਲ ਇਹ ಕಾಂಗ್ರೆਸ ਕੇ ਨੇ ਕੀ ਲੱਗਦਾ ਰੰਧਾਵਾ ਸਾਹਿਬ ਸੰਤੋਖ ਸਿੰਘ ਰੰਧਾਵਾ ਦੇ ਕੀਤੇ ਕੰਮ ਨਹੀਂ ਲੋਕ ਭੁੱਲ ਰਹੇ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਕੀਤੇ ਕੰਮ ਨਹੀਂ ਭੁੱਲ ਰਹੇ ਦੇਖੋ ਜੀ ਮੇਰੀ ਉਮਰ ਦੇ ਲੋਕ ਵੀ ਅੱਜ ਜਦੋਂ ਨਾਹਰਾ ਲਾਉਂਦੇ ਤੇ ਵੱਡੇ ਰੰਧਾਵਾ ਸਾਹਿਬ ਤੇ ਲਾਉਂਦੇ ਸੰਤੋਖ ਸਿੰਘ ਰੰਧਾਵਾ ਦੇ ਉਹਨਾਂ ਦੇ ਕੰਮ ਕੀਤੇ ਹੋਏ ਤੇ ਨਾਲ ਹੀ ਹੁਣ ਰੰਧਾਵਾ ਸਾਹਿਬ ਦੇ ਕੀਤੇ ਹੋਏ ਕੰਮ ਕਿਉਂਕਿ ਅਸੀਂ ਅਖੀਰਲੇ ਟਾਈਮ 'ਚ ਲੋਕਾਂ ਦੇ ਘਰਾਂ 'ਚ ਨਹੀਂ ਜਾਂਦੇ ਜਦੋਂ ਇਲੈਕਸ਼ਨ ਆਉਂਦੀ ਅਸੀਂ ਕੱਲੇ ਪਿੰਡ ਦੇ ਪ੍ਰੋਗਰਾਮ 'ਚ ਜਾਂਦੇ ਹਾਂ ਕਿਉਂਕਿ ਸਾਡੇ ਪੁਰਾਣੇ ਕੰਮ ਕੀਤੇ ਹੁੰਦੇ ਆ ਸਾਡੇ ਕੰਮ ਉਹ ਉਹ ਮੋਰ ਲੈ ਕੇ ਲੈ ਕੇ ਜਾਣੇ ਹੁੰਦੇ ਨੇ ਇਸ ਰਿਪੋਰਟ ਕਾਰਡ ਨਾਲ ਲੈ ਕੇ ਜਾਣੇ ਹੁੰਦੇ ਆ ਕਿ ਅਸੀਂ ਆਹ ਕੰਮ ਕੀਤੇ ਤੇ ਉਹਦੇ ਆਧਾਰ ਤੇ ਵੋਟਾਂ ਕੋਈ ਇੰਨਾ ਕੋਈ ਤੇ ਕੁਛ ਐ ਨਹੀਂ ਸੀਗਾ ਕੀ ਲੱਗਦਾ ਮਹਿਲਾ ਵੋਟਰਾਂ ਦਾ ਕਿੰਨਾ ਕੁ ਸਾਥ ਰਿਹਾ ਮਹਿਲਾ ਤਾਂ ਸਭ ਤੋਂ ਵੱਧ ਰਿਹਾ ਹੋਊਗਾ ਕਿਉਂਕਿ ਉਹਨਾਂ ਦੀ ਭੈਣ ਇਲੈਕਸ਼ਨ 'ਚ ਖੜੀ ਹੋਈ ਹੈ ਸਭ ਤੋਂ ਵੱਧ ਸਾਥ ਜਿਹੜਾ ਮੈਨੂੰ ਲੱਗਦਾ ਮਹਿਲਾ ਵੋਟਰਾਂ ਦਾ ਤੇ ਐਸ ਕੀ ਜਿਹੜੀ ਸਟ੍ਰੈਟਜੀ ਰਹੀ ਕੀ ਜਿਹੜੀ ਇਲੈਕਸ਼ਨ ਕੈਂਪੇਨ ਦੀ ਔਰ ਇਲੈਕਸ਼ਨ ਡੇ ਵਾਲੇ ਦਿਨ ਜਿਵੇਂ ਟੀਮ ਬਣਾ ਕੇ ਤੁਸੀਂ ਇਹ ਸਾਰਾ ਚਲਾਇਆ ਚੇਂਜ ਕੀਤਾ ਇਹ ਲੱਗਦਾ ਕਿ ਉਹਦਾ ਵੀ ਸ਼ਾਇਦ ਅਸਰ ਰਿਹਾ ਹੋਊਗਾ ਬਿਲਕੁਲ ਜੀ ਮੇਰੀ ਰੰਧਾਓ ਸਾਹਿਬ ਮਮਾ ਕੈਂਡੀਡੇਟ ਸੀ ਰੰਧਾਓ ਸਾਹਿਬ ਵੈਸੇ ਹੋਂ ਸਕਦੇ ਸੀ ਪਰ ਬੁੱਤ ਦੇ ਅੰਦਰ ਨਹੀਂ ਸੀ ਜਾ ਸਕਦੇ ਤੇ ਮੈਂ ਵੀ ਉਨਾ ਹੀ ਜ਼ੋਰ ਕਿਉਂਕਿ ਲੋਕਾਂ ਨੇ ਬੜਾ ਜ਼ੋਰ ਲਾ ਕੇ ਸਾਨੂੰ ਵੋਟਾਂ ਪਾਈਆਂ ਉਹਦਾ ਮੁੱਲ ਵੀ ਮੋੜੀਦਾ ਤੇ ਉਹਨਾਂ ਦੇ ਨਾਲ ਵੀ ਖੜੀ ਤੇ ਡਟ ਕੇ ਬਿਲਕੁਲ